ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਜੋ, ਅੱਜ ਆਪਾਂ ਪਹੁੰਚੇ ਆ ਭਾਰਤ ਮਾਲਾ ਰੋਡ ਤੇ, ਦਿਖਾਉਣੇ ਆ ਕੀ ਕੀ ਕੰਮ ਚੱਲਦਾ ਪਿਆ, ਕਿਸ ਤਰੀਕੇ ਨਾਲ ਰੋਡ ਤਿਆਰ ਹੋ ਰਿਹਾ। ਠੀਕ ਹੈ, ਦੇਖ ਲਓ ਪੂਰਾ ਇੱਥੇ ਜੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਪਿਆ ਤੇ ਅੱਗੇ ਵੀ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ। ਤੇ ਉਧਰ ਮੰਨ ਲਓ ਵਿਚਾਲੇ ਗ੍ਰਿਲ ਲੱਗਦੀ ਵੀ ਜਿਹੜੀ ਆ, ਦੇਖ ਸਕਦੇ ਜੀ ਮਸ਼ੀਨਾਂ ਦੇ ਨਾਲ। ਤੇ ਇਧਰਲੀ ਸਾਈਡ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜਿੰਨੀ ਵੀ ਜ਼ਮੀਨ ਅਕਵਾਇਰ ਕੀਤੀ ਸਰਕਾਰ ਨੇ, ਕੰਧ ਕਰਤੀ ਹੈ। ਤੇ ਆਹ ਵੇਖ ਲਓ ਸਾਈਡ ਤੇ ਆ ਜਿਹੜੀਆਂ ਦਰੀਆਂ ਜੀਆਂ ਵਿਛਾ ਕੇ, ਇਹ ਨਹੀਂ ਹੈਗਾ ਵੀ ਆ ਇੱਥੋਂ ਉਵੇਂ ਰਹਿ ਜਾਊਗਾ। ਜਿਵੇਂ ਆ ਪੁਲ ਵਗੈਰਾ ਬਣੇ ਹੋਏ ਨੇ, ਆ ਸਾਰੇ ਚਟਾਈ ਜੀ ਵਿਛਾ ਕੇ ਆ ਦੇਖ ਲਓ, ਇਹਦੇ ਉੱਪਰ ਅਜੇ ਮੰਨ ਲਓ ਲੈਂਟਰ ਇਹਦੇ ਉੱਪਰ ਵੀ ਪਾਉਣਾ ਵਾ ਸਾਰਾ। ਠੀਕ ਹੈ, ਦੇਖ ਸਕਦੇ ਤੁਸੀਂ। ਤੇ ਬਹੁਤ ਜ਼ਿਆਦਾ ਨਵੀਂ ਤਕਨੀਕ ਦਾ ਮੰਨ ਲਓ ਰੋਡ ਆਪਣੇ ਪੰਜਾਬ 'ਚ ਪਹਿਲੀ ਵਾਰ ਇਹ ਬਣ ਰਿਹਾ। ਠੀਕ ਹੈ, ਤੇ ਦੱਸਿਓ ਆਪੋ ਆਪਦੇ ਸਾਰੇ ਭਰਾ ਕਿੰਨਾ ਕਿੰਨਾ ਦੇ ਇਹ ਜਿਹੜਾ ਰੋਡ ਹੈ ਪੰਜਾਬ 'ਚ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਦੀ ਲੰਘਿਆ, ਕਿੰਨਾ ਕਿੰਨਾ ਦੇ ਕੋਲ ਦੀ ਲੰਘਿਆ, ਕਿਹੜੇ ਕਿਹੜੇ ਬੰਦੇ ਪਤਾ ਵੀ ਭਾਰਤ ਮਾਲਾ ਰੋਡ ਨਵਾਂ ਬਣਦਾ ਪਿਆ। ਆ ਵੀ ਦਿਖਾਉਣੇ ਆ ਨਵੀਂ ਤਕਨੀਕ ਨਾਲ ਕਿਸ ਤਰੀਕੇ ਨਾਲ ਆ ਜਿਹੜੀ ਗ੍ਰਿਲ ਜੀ ਲਾਉਂਦੇ ਨੇ, ਆ ਦੇਖ ਲਓ। ਠੀਕ ਹੈ, ਤਕਨੀਕ ਦਿਖਾਉਣੇ ਆ ਤੁਹਾਨੂੰ ਗ੍ਰਿਲ ਲਾਉਣ ਦੀ। ਆਪਣਾ ਖੜਾ ਹੋਇਆ ਵੀਰ, ਦੇਖ ਲਓ, ਸਿਆਣ ਲਓ।
ਬੜੇ ਕੰਨ ਚ।
ਆ ਦੇਖ ਲਓ ਕਿਸ ਤਕਨੀਕ ਨਾਲ ਆ ਲਾਉਂਦੇ ਨੇ, ਆ ਮਸ਼ੀਨ ਲਾਉਂਦੀ ਵੀ ਏ ਇਹਨੂੰ। ਠੀਕ ਹੈ, ਦਿਖਾਉਣੇ ਆ ਤੁਹਾਨੂੰ। ਉਧਰ ਦੀ ਸੂਰਜ ਪੈਂਦਾ ਸੀ, ਇੱਥੋਂ ਦਿਖਾਉਣੇ ਆ ਤੁਹਾਨੂੰ। ਰੁਕ ਜਾਓ। ਦੇਖੋ ਕਿਵੇਂ ਨਵੀਂ ਨਵੀਂ ਤਕਨੀਕ ਦੀਆਂ ਮਸ਼ੀਨਾਂ ਕੰਮ ਕਰਦੀਆਂ ਪਈਆਂ ਨੇ ਇੱਥੇ। ਠੀਕ ਹੈ, ਆਹ ਜਿਹੜਾ ਕੰਮ ਹੈ ਜੇ ਇਹੀ ਬੰਦਿਆਂ ਨੇ ਕਰਨਾ ਹੋਵੇ ਨਾ, ਇਹ ਜਿਹੜਾ ਕੰਮ ਹੈ ਜੇ ਇਹੀ ਬੰਦਿਆਂ ਨੇ ਕਰਨਾ ਹੋਵੇ ਤੇ ਕਿੰਨੇ ਕਿੰਨੇ ਦਿਨ ਲਗਾਤਾਰ ਹੋਵੇ ਹੀ ਨਾ। ਠੀਕ ਹੈ, ਆ ਦੇਖ ਲਓ ਮਸ਼ੀਨਾਂ ਹੀ ਨੇ ਜਿਹੜੀਆਂ ਐਡੀਆਂ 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 ਵੱਡੀਆਂ ਮਸ਼ੀਨਾਂ ਮਿੰਟੋ ਮਿੰਟ ਹੀ ਆ ਜਿਹੜਾ ਕੰਮ ਕਰੀ ਜਾਂਦੀਆਂ ਨੇ। ਠੀਕ ਹੈ, ਆ ਦੇਖ ਲਓ ਕਿੰਨੀ ਪੱਕੀ ਥ- ਥਾਂ ਥੱਲੇ ਫਿਰ ਵੀ ਇੱਕ ਸਕਿੰਟ 'ਚ ਮੰਨ ਲਓ ਪੈਪ।
ਇਹ ਹੈਗਾ ਭਾਰਤ ਮਾਲਾ ਰੋਡ, ਜਿਹੜਾ ਨਵੇਂ ਨਵੀਂ ਤਕਨੀਕ ਦਾ ਬਣਦਾ ਪਿਆ। ਆਹ ਚਟਾਈਆਂ ਹੀ ਆ ਜਿਹੜੀਆਂ ਰੋਡ ਦੇ ਪਾਸੇ ਵਿਛਾ ਕੇ ਉੱਪਰ ਮੰਨ ਲਓ ਲੈਂਟਰ ਵਗੈਰਾ ਪਾਉਣਾ, ਠੀਕ ਹੈ। ਇੱਧਰ ਆ ਬਾਈ ਹੋਣੀ ਗਰਿੱਲਾਂ ਲਾਈ ਆਉਂਦੇ ਨੇ, ਅੱਗੇ ਠੋਕੀ ਤੁਰੇ ਆਉਂਦੇ ਨੇ, ਠੀਕ ਹੈ। ਤੇ ਸੱਜਣੋ, ਇਹ ਇੱਕ ਕਹਿੰਦੇ ਵੀ ਇਹੋ ਜਿਹਾ ਰੋਡ ਬਣੂਗਾ ਵੀ ਜਿਹੋ ਜਿਹਾ ਅੱਗੇ ਆਪਣੇ ਪੰਜਾਬ ਦੇ ਵਿੱਚ ਇਹੋ ਜਿਹਾ ਅੱਗੇ ਕੋਈ ਰੋਡ ਨਹੀਂ ਬਣਿਆ ਹੋਊਗਾ। ਇੰਨੀਆਂ ਜ਼ਿਆਦੀਆਂ ਇਸ ਰੋਡ ਤੇ ਮੰਨ ਲਓ ਸਹੂਲਤਾਂ ਵੀ ਕਹਿ ਸਕਦੇ ਆਪਾਂ, ਤੇ ਇਹ ਵੀ ਹੈ ਨਹੀਂਗਾ, ਰੂਲ ਵੀ ਬਹੁਤ ਫੋਲੋ ਕਰਨੇ ਪੈਣਗੇ ਆਪਾਂ ਨੂੰ, ਜਿਹੜੇ ਜਿਹੜੇ ਬੰਦਿਆਂ ਨੇ ਰੋਡ ਰੋਡ ਦੇ ਉੱਪਰ ਸਫ਼ਰ ਕਰਨਾ ਹੋਇਆ ਨਾ, ਤੇ ਸਾਰੇ ਆਪਾਂ ਨੂੰ ਰੂਟ ਵੀ ਫੋਲੋ ਕਰਨੇ ਪੈਣਗੇ। ਫਿਰ ਸਭ ਤੋਂ ਵੱਡੀ ਗੱਲ ਇਹ ਆ, ਦੇਖ ਲਓ ਜਿਵੇਂ ਆ ਇੱਥੇ ਪੱਥਰ ਵਗੈਰਾ ਪਾਇਆ ਹੋਇਆ ਸੀ, ਮਗਰੋਂ ਅਫਸਰ ਆ ਕੇ ਚੈੱਕ ਕਰਕੇ ਜਾਂਦੇ ਨੇ ਵੀ ਮਾਲ ਕਿਤੇ ਵੱਧ ਘੱਟ ਤਾਂ ਨਹੀਂ ਪਾਇਆ ਹੋਇਆ ਇੱਥੇ। ਆਹ ਦੇਖ ਲਓ ਤੁਹਾਡੇ ਸਾਹਮਣੇ ਥਾਂ ਦਾ ਟੋਏ ਪੱਟ ਕੇ ਚੈੱਕ ਕੀਤਾ ਹੈ ਨਾ। ਆਵੇ ਇਹ ਨਹੀਂ ਹੈਗਾ ਵੀ ਜਿਵੇਂ ਮਰਜ਼ੀ ਇੱਥੇ ਜਿਹੜੇ ਠੇਕੇਦਾਰ ਨੇ, ਜਿਹੜੇ ਲੱਗੇ ਨੇ ਕੰਮ ਕਰਨ ਵਾਲੇ, ਜਿਵੇਂ ਮਰਜ਼ੀ ਕਰੀ ਜਾਣ, ਪੁੱਛ ਪੜਤਾਲ ਲੈਣੀ। ਮਗਰੋਂ ਰੋਜ਼ ਠੇਕੇਦਾਰ ਨਵੇਂ ਮੰਨ ਲਓ ਠੇਕੇਦਾਰ ਆ ਕੇ ਚੈੱਕ ਕਰਦੇ ਨੇ। ਆਹ ਦੇਖ ਲਓ ਪੁੱਟ ਪੁੱਟ ਕੇ ਚੈੱਕ ਕੀਤਾ ਪਿਆ, ਠੀਕ ਹੈ, ਵੀ ਕਿੰਨਾ ਮਾਲ ਪਾਇਆ, ਸਹੀ ਪਾਇਆ, ਸਹੀ ਨਹੀਂ ਪਾਇਆ, ਕਿਵੇਂ ਕੰਮ ਚੱਲਦਾ, ਕਿਵੇਂ ਨਹੀਂ ਚੱਲਦਾ। ਬਹੁਤ ਜ਼ਿਆਦਾ ਯਾਰ ਇੱਥੇ ਨਵੀਂ ਨਵੀਂ ਤਕਨੀਕ ਦੇ ਜਿਹੜੇ ਮੰਨ ਲਓ ਮਸ਼ੀਨਾਂ ਲੱਗੀਆਂ ਹੋਈਆਂ ਨੇ ਇਹ ਰੋਡ ਨੂੰ ਕੰਪਲੀਟ ਕਰਨ ਵਾਸਤੇ, ਜਿਹੜੀਆਂ ਤੁਸੀਂ ਅਜੇ ਤੱਕ ਕਦੀ ਦੇਖੀਆਂ ਹੀ ਨਹੀਂ ਹੋਣਗੀਆਂ, ਠੀਕ ਹੈ। ਤੇ ਅੱਗੇ ਵੀ ਸਾਰੀ ਵੀਡੀਓ ਆਪਾਂ ਤੁਹਾਨੂੰ ਜਿਵੇਂ ਜਿਵੇਂ ਪੁਲ ਮੰਨ ਲਓ ਇਹ ਆਪਣਾ ਬਣੀ ਜਾਊਗਾ, ਰੋਡ ਤਿਆਰ ਹੋਈ ਜਾਊਗਾ, ਉਵੇਂ ਉਵੇਂ ਆਪਾਂ ਤੁਹਾਨੂੰ ਇਹ ਸਾਰੇ ਰੋਡ ਦੀ ਵੀਡੀਓ ਜ਼ਰੂਰ ਬਣਾ ਕੇ ਪਾਉਂਦੇ ਰਵਾਂ ਕਰਾਂਗੇ, ਠੀਕ ਹੈ। ਸਭ ਤੋਂ ਵੱਡੀ ਗੱਲ ਤੁਸੀਂ ਆਹ ਦੇਖੋ ਵੀ ਕਿਸਾਨਾਂ ਦੇ ਪਾਸੇ ਸਾਈਡ ਤੇ ਕਿਨਾਰੀ ਕਰਤੀ ਆ, ਦੇਖ ਲਓ, ਆਹ ਵੇਖ ਲਓ ਸਾਰੇ ਕੰਧ ਕਰੀ ਜਾਂਦੇ, ਉਹ ਟਰੈਕਟਰ ਲੱਗਾ ਪਿਆ ਸਲੇਟਾਂ ਚੱਕ ਚੱਕ ਕੇ। ਆ ਜਿਹੜੀ ਕੰਧ ਜਿਵੇਂ ਆ ਰਹਿ ਗਿਆ ਇੱਥੋਂ ਕਰਨ ਵਾਲਾ, ਇੱਥੇ ਲਾਈ ਜਾਂਦੇ ਸਲੇਟਾਂ, ਵੀ ਕੱਲ੍ਹ ਨੂੰ ਕੋਈ ਚੀਜ਼ ਬਾਹਰੋਂ ਕੋਈ ਮੰਨ ਲਓ ਜਾਨਵਰ, ਇੱਥੋਂ ਤੱਕ ਕਿ ਪਸ਼ੂ ਤਾਂ ਛੱਡੋ, ਜਾਨਵਰ ਕੋਈ ਕੁੱਤਾ ਵਗੈਰਾ ਵੀ ਨਹੀਂ ਐਂਟਰ ਕਰ ਸਕਦਾ ਇਹਦੇ ਵਿੱਚ ਸੜਕ ਦੇ ਉੱਪਰ, ਠੀਕ ਹੈ। ਜਿੱਥੋਂ ਆਪਾਂ ਨੂੰ ਥਾਂ ਮਿਲੂਗੀ ਐਂਟਰ ਕਰਨ ਨੂੰ, ਉੱਥੋਂ ਹੀ ਆਪਾਂ ਇਹ ਰੋਡ ਦੇ ਉੱਪਰ ਐਂਟਰੀ ਲੈ ਕੇ ਚੜ੍ਹ ਸਕਦੇ ਹਾਂ, ਠੀਕ ਹੈ। ਉਹ ਵੀ ਪੂਰੇ ਰੂਲ ਤੁਹਾਨੂੰ ਫੋਲੋ ਕਰਨੇ ਪੈਣਗੇ, ਪੂਰੇ ਕੈਮਰੇ ਵਗੈਰਾ ਲੱਗਣਗੇ ਰੋਡ ਦੇ ਉੱਪਰ, ਠੀਕ ਹੈ। ਸੁਣਨ ਚ ਆਇਆ ਕੈਮਰੇ ਵਗੈਰਾ ਲੱਗਣਗੇ ਤੇ ਹਰੇਕ ਸਹੂਲਤ ਇੱਥੇ ਮੰਨ ਲਓ ਬਣੂਗੀ। ਕੱਲ੍ਹ ਨੂੰ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਇਹ ਵੀ ਦਿਖਾਵਾਂਗੇ ਵੀ ਜਿੱਥੇ ਇਹਨਾਂ ਦੇ ਮੰਨ ਲਓ ਹੋਟਲ ਵਗੈਰਾ ਬੰਨੇ ਨੇ ਰੋਡ ਦੇ ਉੱਪਰ, ਹੋਟਲ ਬੰਨੇ ਨੇ ਜਾਂ ਪੰਪ ਲੱਗਣਾ ਜਾਂ ਜੋ ਵੀ ਕੁਝ ਹੋਣਾ, ਠੀਕ ਹੈ। ਇਹ ਸਰਕਾਰੀ ਤੌਰ ਤੇ ਜ਼ਮੀਨ ਐਕਵਾਇਰ ਕਰਕੇ ਨਾਲ ਉੱਥੇ ਜੁੜੀ ਹੋਈ ਹੈ। ਕੱਲ੍ਹ ਨੂੰ ਉਹ ਵੀ ਤੁਹਾਨੂੰ ਬਲੌਗ ਬਣਾ ਕੇ ਜ਼ਰੂਰ ਦਿਖਾਵਾਂਗੇ। ਤੇ ਦੇਖ ਲਿਓ ਤੁਸੀਂ, ਉਹ ਮੁੰਡਾ ਜਿਹੜਾ ਆਪਣਾ ਪਾਉਂਦਾ ਸੀ ਗਰੀਬੀ ਦੇ ਵੀਡੀਓ, ਵੀਰ ਆਪਣਾ ਭਰਾ ਨਰਿੰਦਰ ਢਿੱਲੋਂ, ਇਹ YouTube ਦਾ ਚੈਨਲ ਹੈ, ਇਹਦੀ ਵੀ ਸਪੋਰਟ ਕਰੋ ਭਰਾ ਦੀ, ਠੀਕ ਹੈ। ਤਾਂ ਦੇਖ ਲਓ ਵੀਡੀਓ ਬਲੌਗ ਬਣਾਉਂਦਾ ਪਿਆ ਸੀ ਆ ਮੇਰਾ ਯੋਧਾ।
ਠੀਕ ਹੈ, ਬਾਈ ਦੀ ਸਪੋਰਟ ਕਰੋ ਖਿੱਚ ਕੇ ਵੱਧ ਤੋਂ ਵੱਧ, ਨਰਿੰਦਰ ਢਿੱਲੋਂ ਚੈਨਲ ਹੈ। ਠੀਕ ਹੈ ਦੋਸਤੋ, ਕੱਲ੍ਹ ਨੂੰ ਆਪਾਂ ਮਿਲਦੇ ਆ, ਕੱਲ੍ਹ ਵਾਲੀ ਵੀਡੀਓ 'ਚ ਮਿਲਦੇ ਆ ਆਪਾਂ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਵਾਂਗੇ ਕਿਸ ਤਰੀਕੇ ਦੀ, ਮੰਨ ਲਓ ਜਿਹੜੇ ਰੋਡ ਦੇ ਉੱਪਰ ਕਿਸ ਤਰੀਕੇ ਦੇ ਵਿੱਚ ਮੰਨ ਲਓ ਹੋਟਲ ਬਣਨੇ ਨੇ, ਕਿਵੇਂ ਕੀ ਕੀ ਪੰਪ ਲੱਗਣੇ ਨੇ, ਕੀ ਚੀਜ਼ਾਂ ਕਿੱਥੇ ਬਣਨਗੀਆਂ। ਕੱਲ੍ਹ ਦੀ ਵੀਡੀਓ 'ਚ, ਕੱਲ੍ਹ ਦੇ ਬਲੌਗ 'ਚ ਤੁਹਾਨੂੰ ਉਹ ਦਿਖਾਵਾਂਗੇ ਤੇ ਜਰੂਰ ਦੇਖਿਓ ਕੱਲ੍ਹ ਨੂੰ ਵੀ ਆਪਣੀ ਵੀਡੀਓ, ਠੀਕ ਹੈ। ਤੇ ਜਿਨ੍ਹਾਂ ਨੇ ਆਪਣੇ ਅਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਜਰੂਰ ਕਰ ਲਿਓ, ਤਾਂ ਜੋ ਆਪਣੀਆਂ ਜਿੰਨੀਆਂ ਵੀ ਨਵੀਆਂ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਤੱਕ ਜਰੂਰ ਪਹੁੰਚ ਜਾਣ। ਠੀਕ ਹੈ, ਸਤਿ ਸ਼੍ਰੀ ਅਕਾਲ। ਤੇ ਦੱਸਿਓ ਤੁਹਾਡੇ ਏਰੀਆ ਦੇ ਵਿੱਚ ਕਿੰਨਾ ਕਿੰਨਾ ਦੇ ਏਰੀਆ ਦੇ ਵਿੱਚ ਭਾਰਤ ਮਾਲਾ ਰੋਡ ਬਣਿਆ ਵਾ ਤੇ ਉੱਥੇ ਕਿੰਨਾ ਕੁ ਬਣ ਕੇ ਤਿਆਰ ਹੋ ਚੁੱਕਾ। ਸਾਡੇ ਤੇ ਇੱਥੇ ਪੂਰਾ ਜ਼ੋਰਾਂ ਤੇ ਕੰਮ ਚੱਲਦਾ ਪਿਆ। ਠੀਕ ਹੈ, ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।